ਮੇਰੇ ਸਾਰੇ ਹੀ YouTube channel ਦੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਹੈ, ਇਹ ਇੱਕ ਮੇਰੇ ਵੱਲੋਂ ਬੇਨਤੀ ਵੀ ਹੈ, ਸੁਝਾਅ ਵੀ ਹੈ। ਵੈਸੇ ਮੈਨੂੰ ਕਿਸੇ ਨੇ ਵੀ ਮੇਰੇ ਤੇ ਕੋਈ ਇਤਰਾਜ਼ ਨਹੀਂ ਕੀਤਾ ਤੇ ਕਿਸੇ ਹੋਰ ਦਾ ਮੈਨੂੰ ਨਹੀਂ ਪਤਾ। ਇਤਰਾਜ਼ ਕੀ, ਇਹ ਹੋ ਵੀ ਸਕਦੀਆਂ ਇਹ ਜਿਹੜੇ ਦੋ ਇਤਰਾਜ਼ ਆਪਾਂ ਨੂੰ ਉਧਰ ਉਧਰ ਹੀ, ਉਹ ਕਿਹੜੇ ਕਿਹੜੇ, ਪੂਰੀ ਵੀਡੀਓ ਦੇਖਿਓ ਤੇ ਮੈਂ ਖੋਲ੍ਹ ਕੇ ਦੱਸਾਂਗਾ ਕਿ ਜਿਵੇਂ ਕਿ ਮੈਂ ਆਪਣੇ ਪਿੰਡ ਦੀ ਗੱਲ ਕਰਦਾ ਹਾਂ ਕਿ ਪੰਜ ਤਾਂ ਜਿਹੜੇ ਮੇਨ ਗਰੁੱਪ ਨੇ ਸਾਡੇ ਪਿੰਡ ਦੇ, ਜਿਵੇਂ ਕਿ ਆਜ਼ਾਦ ਇੰਟਰਨੈਸ਼ਨਲ ਹੈ, ਸੇਖਾ ਕਲਾਂ ਹੈ, ਬਾਬਾ ਰੁੱਖੜਦਾਸ ਹੈ, ਸੀ ਡੀ ਐਲ ਸੇਖਾ ਕਲਾਂ ਤੇ ਸੇਖਾ ਖੁਰਦ ਹੈ, ਐਨ ਆਰ ਆਈ ਹੈ, ਹੋਰ ਵੀ ਕਈ ਹਨ ਗਰੁੱਪ। ਤੇ ਇਹਨਾਂ ਦੇ ਦੇ ਵਿੱਚ ਸਾਰਿਆਂ ਦੇ ਵਿੱਚ ਜਿਹੜੇ ਮੈਂਬਰ ਨੇ, ਕੋਈ ਨਿਊਜ਼ੀਲੈਂਡ ਦੇ ਵਿੱਚ ਰਹਿ ਰਿਹਾ, ਕੋਈ ਆਸਟ੍ਰੇਲੀਆ ਦੇ ਵਿੱਚ ਰਹਿ ਰਿਹਾ, ਕੋਈ ਕੈਨੇਡਾ ਦੇ ਵਿੱਚ ਰਹਿ ਰਿਹਾ, ਕੋਈ ਇੰਡੀਆ, ਜਾਣੀ ਕਿ ਆਲ ਓਵਰ ਦੀ ਜਿਹੜੇ ਆ ਗਲੋਬ ਉਹ ਰਹਿ ਰਹੇ ਨੇ। ਤੇ ਇਹ ਫਿਰ ਗੱਲ ਹੈ ਕਿ ਆਪਣੇ ਜਿਹੜੇ ਟਾਈਮ ਜ਼ੋਨ ਹੈ ਉਹ ਵੀ ਵੱਖਰੇ ਨੇ। ਭਾਵ ਜੇ ਮੈਂ ਹੁਣ ਵੀਡੀਓ ਅਪਲੋਡ ਕਰਨੀ ਹੈ, ਨਿਊਜ਼ੀਲੈਂਡ 'ਚ ਕੋਈ ਹੋਰ ਟਾਈਮ ਹੈ ਤੇ ਇੰਡੀਆ 'ਚ ਕੋਈ ਹੋਰ ਟਾਈਮ ਹੈ, ਯੂਰਪ ਦੇ ਵਿੱਚ ਹੋਰ ਹੈ। ਹੁਣ ਕੈਨੇਡਾ ਦੇ ਵਿੱਚ ਤਾਂ ਉਹ ਐਡਾ ਵੱਡਾ ਕੰਟਰੀ ਹੈ ਕਿ ਤਿੰਨ ਉਹਦੇ ਆਪਦੇ ਹੀ ਟਾਈਮ ਜ਼ੋਨ ਹੈ, ਅਮਰੀਕਾ ਦੇ ਦੋ ਟਾਈਮ ਜ਼ੋਨ ਹੈ। ਮੇਰਾ ਕਹਿਣ ਤੋਂ ਭਾਵ ਜਦੋਂ ਵੀ ਅਸੀਂ ਵੀਡੀਓ ਅਪਲੋਡ ਕਰਨੀ ਹੈ, ਅਸੀਂ ਆਪਣੇ ਟਾਈਮ ਨਾਲ ਕਰਨੀ ਹੈ ਤੇ ਕੋਈ ਉਹ ਜਦੋਂ ਨੋਟੀਫਿਕੇਸ਼ਨ ਉੱਥੇ ਜਾਣਾ ਕਿਸੇ ਨੂੰ ਵੀ, ਜਿਹਨੂੰ ਜਿਹਨੂੰ ਜਾਣੀ ਹੈ, ਹੋ ਸਕਦਾ ਅਗਲਾ ਸੁੱਤਾ ਪਿਆ ਹੋਵੇ, ਹੋ ਸਕਦਾ ਅਗਲਾ ਸੌਣ ਦੀ ਤਿਆਰੀ ਕਰਦਾ ਹੋਵੇ, ਉਹਦੀ ਨੀਂਦ ਵੀ ਭੰਗ ਹੋ ਸਕਦੀ ਹੈ। ਇਸ ਕਰਕੇ ਮੇਰਾ ਤਾਂ ਇਹ ਇਹ ਸੁਝਾਅ ਹੈ ਕਿ ਤੁਸੀਂ ਆਪੋ ਆਪਣੇ ਜਿਹੜੇ ਜਦੋਂ ਸੌਣਾ ਹੈ, ਜਿਹੜਾ ਨੋਟੀਫਿਕੇਸ਼ਨ ਵਾਲਾ ਹੈ, ਉਹਦੀ ਜਿਹੜੀ ਵੋਲੀਅਮ ਬਿਲਕੁਲ ਡੈੱਡ ਕਰ ਦਿਓ। ਬਾਕੀ ਤੁਸੀਂ ਜਿਹੜੀ ਬਾਕੀ ਜਿਹੜੀਆਂ ਟਿਊ ਰਿੰਗ ਹੈ ਉਹ ਔਨ ਰਹਿਣ ਦਿਓ, ਪਰ ਨੋਟੀਫਿਕੇਸ਼ਨ ਵਾਲੀ ਜ਼ਰੂਰ ਪਲੀਜ਼ ਉਹ ਪੈਣ ਤੋਂ ਪਹਿਲਾਂ ਕਰ ਦਿਆ ਕਰੋ, ਇਹ ਇਤਰਾਜ਼ ਹੋ ਸਕਦਾ। ਦੂਜੀ ਗੱਲ ਇਹ ਹੈ ਕਿ ਮੰਨ ਲਓ ਮੈਂ ਆਪਣੀ ਉਦਾਹਰਨ ਦਿੰਦਾ, ਮੈਂ ਹਫ਼ਤੇ 'ਚ ਤਿੰਨ ਚਾਰ ਵੀਡੀਓ ਪਾਉਣਾ ਹੈ, ਉਹ ਹੁਣ ਜੇ ਮੈਂ ਹਰ ਗਰੁੱਪ ਦੇ ਵਿੱਚ ਪਾਉਣਾ ਤੇ ਇਹਦੇ ਵਿੱਚ ਵੀ ਹੋ ਸਕਦਾ ਕਿ ਉਹ ਯਾਨੀ ਕਿ ਇੱਕੋ ਬੰਦੇ ਕੋਲੇ ਤਿੰਨ ਵਾਰ ਵੀਡੀਓ, ਚਾਰ ਵਾਰ ਵੀਡੀਓ ਚਲੀ ਜਾਵੇ ਤੇ ਉਹ ਆਖੇ ਬਾਬਾ ਜੀ ਨੇ ਬੜਾ ਤੰਗ ਕੀਤਾ ਹੈ, ਇਹਦੇ 'ਚ ਵੀ ਬਾਬਾ ਜੀ, ਇਹਦੇ 'ਚ ਵੀ ਬਾਬਾ ਜੀ, ਇਹਦੇ 'ਚ ਵੀ ਬਾਬਾ ਜੀ। ਮੈਂ ਇੱਕ ਉਦਾਹਰਨ ਦਿੰਦਾ, ਹੋਰ ਵੀ ਬਹੁਤ ਸਾਰੇ ਹੀ ਆਪਾਂ ਜਿਹਦੇ ਕੋਲ ਵੀ ਹੁੰਦੀ ਹੈ ਵੀਡੀਓ ਆਪਾਂ ਫਾਰਵਰਡ ਕਰਦੇ ਹਾਂ ਜਾਂ ਅਪਲੋਡ ਕਰਦੇ ਹਾਂ, ਵੀ ਇਹ ਜਿਹੜਾ ਹੈਗਾ ਜ਼ਰੂਰ ਖਿਆਲ ਰੱਖਿਓ। ਬਾਕੀ ਉਹ ਜਿਹੜੇ ਕਿ ਪਰਸਨਲ ਲਿੰਕ ਵੀ ਹੁੰਦੇ ਆ, ਉਹਦੇ 'ਚ ਵੀ ਭੇਜੀ ਜਾਂਦੀ ਹੈ। ਵੀ ਜੇ ਕਿਸੇ ਨੂੰ ਇਤਰਾਜ਼ ਹੋਵੇ ਇਸ ਤਰ੍ਹਾਂ ਦਾ, ਮੈਂ ਬਿਲਕੁਲ ਬੇਨਤੀ ਕਰੂੰਗਾ ਕਿ ਉਹ ਜਿਹੜਾ ਵੀ ਬੰਦਾ ਤੁਹਾਨੂੰ ਜ਼ਿਆਦਾ ਭੇਜਦਾ ਹੈ ਜਾਂ ਤੁਹਾਨੂੰ ਚੰਗਾ ਨਹੀਂ ਲੱਗਦਾ, ਉਹਦਾ ਤੁਸੀਂ ਅੱਜ ਕੱਲ੍ਹ ਟੈਕਨੋਲੋਜੀ ਹੈ, ਨੰਬਰ ਬਲੌਕ ਕਰ ਦਿਓ। ਅਤੇ ਮੇਰੇ ਕਈ ਵਾਰੀ ਮਨ 'ਚ ਇਹ ਆਇਆ ਕਿ ਮੈਂ ਜਦੋਂ ਵੀ ਅਪਲੋਡ ਕਰਦਾ ਸੱਤਾਂ ਉਹ ਗਰੁੱਪਾਂ ਦੇ ਵਿੱਚ ਜਿਹੜੇ ਜਿਨ੍ਹਾਂ ਜਿਨ੍ਹਾਂ ਦੇ ਵਿੱਚ ਮੈਂ ਹੈਗਾ, ਸੱਤ ਅੱਠ ਹੈ, ਹੋ ਸਕਦਾ ਜ਼ਿਆਦਾ ਵੀ ਹੋ ਸਕਦੇ ਆ, ਉਹਨਾਂ 'ਚ ਮੈਂ ਸਾਰਿਆਂ 'ਚ ਪਾ ਦਿੰਦਾ। ਅਤੇ ਉਹ ਵੀਡੀਓ ਜਿਹੜੀ ਹੈ ਉਹ ਇੱਕੋ ਬੰਦੇ ਕੋਲੇ ਪੰਜ ਦਫਾ ਵੀ ਜਾ ਸਕਦੀ, ਛੇ ਦਫਾ ਵੀ ਜਾ ਸਕਦੀ ਹੈ। ਹੁਣ ਮੈਨੂੰ ਤਾਂ ਕੋਈ ਪਤਾ ਨਹੀਂ, ਜਾਂ ਜਦੋਂ ਮੈਂ ਅਪਲੋਡ ਕਰਦਾ ਉਹ ਜਿਹੜਾ ਹੈਗਾ ਸ਼ਾਇਦ ਉਹ ਬੰਦਾ ਸੁੱਤਾ ਪਿਆ ਹੋਵੇ ਜਾਂ ਸੌਣ ਦੀ ਤਿਆਰੀ ਕਰਦਾ ਹੋਵੇ, ਉਹਨੇ ਕਹਿਣਾ ਆਹ ਬੜੀ ਟੂੰ ਟੂੰ ਲਾਈ ਹੈ। ਇਸ ਕਰਕੇ ਮੇਰੀ ਬੇਨਤੀ ਹੈ ਕਿ ਹਮੇਸ਼ਾ ਪੈਣ ਲੱਗੇ ਜਿਹੜਾ ਉਹ ਨੋਟੀਫਿਕੇਸ਼ਨ ਵਾਲਾ ਜਿਹੜਾ ਹੈਗਾ, ਉਹ ਤੁਸੀਂ ਉਹਦੀ ਜਿਹੜੀ ਰਿੰਗ ਹੈ ਜਾਂ ਉਹਦੀ ਜਿਹੜੀ ਵੋਲੀਅਮ ਹੈ ਉਹ ਬਿਲਕੁਲ ਡਾਊਨ ਕਰ ਲਿਆ ਕਰੋ। ਇਹ ਮੇਰੇ ਵੱਲੋਂ ਸੁ ਸੁਝਾਅ ਹੈ। ਅਤੇ ਬਾਕੀ ਜੇ ਕੋਈ ਮੈਂ ਤੁਹਾਨੂੰ ਨਾ ਹੀ ਕੋਈ ਗੱਲ ਚੰਗੀ ਲੱਗੀ ਹੋਵੇ ਤਾਂ ਮੁਆਫ ਕਰਨਾ। ਬਾਕੀ ਇਹ ਵੀਡੀਓ ਨੂੰ ਵੈਸੇ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ, ਵੱਧ ਤੋਂ ਵੱਧ ਇਹਨੂੰ ਹੋਰ ਵੀ ਗਰੁੱਪਾਂ ਦੇ ਵਿੱਚ ਸ਼ੇਅਰ ਕਰਿਓ ਤਾਂ ਕਿ ਕਿਸੇ ਬੰਦੇ ਨੂੰ ਵੀ ਇਤਰਾਜ਼ ਨਾ ਹੋਵੇ ਕਿ ਇਹ ਯੂਟਿਊਬਰ ਯਾਰ ਕੀ ਕਰਦੇ ਆ, ਵਾਰੀ ਵਾਰੀ ਸਿਰ ਪਾਈ ਜਾਂਦੇ ਆ, ਪਾਈ ਜਾਂਦੇ ਆ। ਕਿਉਂਕਿ ਯੂਟਿਊਬਰ ਨੇ ਤਾਂ ਆਪਦੀ ਉਹ ਕਰਨੀ ਹੈ ਮਿਹਨਤ ਵੀ ਮੈਂ ਸਾਰੇ ਗਰੁੱਪਾਂ 'ਚ ਪਾਵਾਂ, ਕੋਈ ਰਹਿ ਨਾ ਜਾਵੇ, ਵੀ ਹੋ ਸਕਦਾ ਵੀ ਵਿਊ ਆ ਜਾਣ ਕੋਈ। ਇਹ ਸਾਰਿਆਂ ਦੇ ਮਨ 'ਚ ਹੁੰਦੀ ਹੈ। ਜਾਂ ਜਿਹਨੇ ਵੀ ਆਪਦੀ ਵੀਡੀਓ ਹੋਰ ਵੀ ਅਪਲੋਡ ਕਰਨੀ ਹੈ ਤਾਂ ਉਹਨੂੰ ਹੁੰਦਾ ਹੈ ਕਿ ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਜਿਹੜਾ ਦੇਖਿਆ ਜਾਵੇ। ਅਤੇ ਇੰਨੀਆਂ ਕੁ ਬੇਨਤੀਆਂ ਮਨਜ਼ੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।